ਫਲੋਰਾ ਪਟੀਆਂ ਵਿਚਕਾਰ 6 ਲੇਨ ਤੇ ਆਂੜਿਆ ਤੇ ਨਾਲ ਭਰਿਆ ਟਾਟਾ 407 ਨੰਬਰ ਜੋ ਕਿ ਲੁਧਿਆਣੇ ਤੋਂ ਜਲੰਧਰ ਜਾ ਰਿਹਾ ਸੀ ਪਲਟ ਗਿਆ ਡਰਾਈਵਰ ਨੇ ਦੱਸਿਆ ਕਿ ਅਚਾਨਕ ਉਸਦੀ ਬਾਂਹ ਉੱਤੇ ਜਿਵਿਲੀ ਝੁੰਬੀ ਲੜ ਗਈ ਜਿਸ ਦੇ ਕਰਕੇ ਟਰੱਕ ਬੇਕਾਬੂ ਹੋ ਗਿਆ ਮਿਕਸ ਲੇਨ ਤੇ ਜਾ ਕੇ ਟਰੱਕ ਪਲਟ ਗਿਆ ਆਂਡੇ ਟੁੱਟ ਗਏ 150 ਤੋਂ 2 ਲੱਖ ਦੇ ਕਰੀਬ ਨੁਕਸਾਨ ਹੋਇਆ ਟ੍ਰੈਫਿਕ ਬਹੁਤ ਦੂਰ ਦੂਰ ਤੱਕ ਜਮ ਹੋ ਗਿਆ ਜਦੋਂ ਸੜਕ ਸੁਰੱਖਿਆ ਫੋਰਸ ਦੇ ਥਣਹਦਾਰ ਸਰਜੀਤ ਸਿੰਘ ਤੇ ਉਹਨਾਂ ਦੀ ਟੀਮ ਨੂੰ ਸੂਚਨਾ ਮਿਲਦੀ ਹੈ ਕਿ ਉਹ ਮੌਕੇ ਤੇ ਪਹੁੰਚਦੇ ਨੇ ਮਿਹਨਤ ਤੋਂ ਬਾਅਦ ਕਿਨਾਰੇ ਦੇ ਉੱਪਰ ਟਾਟਾ 407 ਨੂੰ ਲਗਾਇਆ ਜਾਂਦਾ ਹੈ ਦੂਜੇ ਪਾਸੇ ਹਰਮਨ ਪ੍ਰੀਤ ਤੋਂ ਫੋਰਚੂਨਰ ਗੱਡੀ ਦੇ ਚਾਲਕ ਨਾਲ ਗੱਲਬਾਤ ਕੀਤੀ ਗਈ ਤਾਂ ਉਸਨੇ ਦੱਸਿਆ ਕਿ ਉਸਦੇ ਮੋਰੇ ਅੰਡਿਆਂ ਦੀ ਭਰੀ ਜਾ ਰਹੀ ਟਾਟਾ 407 ਬੇਕਾਬੂ ਹੋ ਗਈ ਤੇ ਪਲਟ ਗਈ ਉਸ ਨੂੰ ਬਚਾਉਂਦਾ ਹੋਇਆ ਉਸ ਦੀ ਗੱਡੀ ਵੀ ਪਲਟ ਗਈ ਤੇ ਉਸ ਦਾ ਵੀ ਕਾਫੀ ਨੁਕਸਾਨ ਹੋਇਆ ਸੜਕ ਸੁਰੱਖਿਆ ਫੋਰਸ ਦੀ ਮਦਦ ਦੇ ਨਾਲ ਕ੍ਰੇਨ ਮੰਗਵਾ ਕੇ ਗੱਡੀਆਂ ਨੂੰ ਕਿਨਾਰੇ ਤੇ ਕੀਤਾ ਗਿਆ ਤਾਂ ਜੋ ਆਵਾਜਾਈ ਸੁਖਾਵੇ ਤਰੀਕੇ ਨਾਲ ਚਲਾਈ ਜਾ ਸਕੇ ਹਾਂਜੀ ਭਾਜੀ ਕੀ ਨਾਮ ਹੈ ਸਤਿ ਸ਼੍ਰੀ ਅਕਾਲ ਜੀ ਮੇਰਾ ਨਾਮ ਹਰਮਨ ਕ੍ਰੀਸ਼ਟ ਹੈ ਭਾਜੀ ਕੀ ਹੈਪਨ ਹੋਇਆ ਦਾ ਜਨਾ ਕੀ ਹਾਸਾ ਕੀ ਹਾਸਾ ਹੋਇਆ ਭਾਜੀ ਅਸਲ ਤਾਂ ਜੀ ਮੈਂ ਪਟਿਆਲੇ ਤੋਂ ਆ ਰਹੀ ਸੀ ਹੁਸ਼ਿਆਰਪੁਰ ਨੂੰ ਜਾਣਾ ਸੀ ਤੇ ਨਾਰਮਲ ਸਪੀਡ ਦਾ ਸੀਗੇ 90 95 ਤੇ ਜਿਹੜੀ ਰਾਈਟ ਸਾਈਡ ਲੇਨ ਆ ਬਿਲਕੁਲ ਹਾਈਵੇ ਦੇ ਵਿੱਚ ਉਤੋਂ ਉਹਦੇ ਵਿੱਚ ਇੱਕ ਮੇਰੇ ਅੱਗੇ-ਅਗੇ ਟਾਟਾ 407 ਗੱਡੀ ਜਾ ਰਹੀ ਸੀ ਤੇ ਮੈਂ ਸੈਂਟਰ ਵਾਲੀ ਲੇਨ 'ਚ ਸੀਗਾ ਤੇ ਜਿਵੇਂ ਕੀ ਪਤਾ ਲੱਗਿਆ ਗੱਡੀ ਸਾਡੇ ਮੋੜੇ ਇਕਦਮ ਪਹਿਲਾਂ ਤਾਂ ਪਲਟ ਗਈ ਸਾਨੂੰ ਤਾਂ ਪਤਾ ਹੀ ਲੱਗਿਆ ਹੋਇਆ ਕੀ ਆ ਕਿ ਉਹਨੂੰ ਡਰਾਈਵਰ ਨੂੰ ਪੁੱਛਿਆ ਆਪਾਂ ਜਦੋਂ ਉਹ ਕਹਿੰਦਾ ਮੇਰੇ ਤੰਬਹੋੜੀ ਲੜ ਗਈ ਤੇ ਮੇਰਾ ਸਟੀering ਮੇਰੇ ਹੱਥੋਂ ਕੰਟਰੋਲ ਨਿਕਲ ਗਿਆ ਮੇਰੀ ਚਾਬੀ ਨਿਕਲ ਗਈ ਥੱਲੇ ਡੇਗੀ ਸਟੀering ਲੌਕ ਲੱਗ ਗਿਆ ਉਹਦੀ ਗੱਡੀ ਇਕਦਮ ਹੀ ਪਲਟ ਗਈ ਜੀ ਸਾਡੇ ਉਲੂ ਮਤਲਬ ਅਸੀਂ ਇੰਨੀ ਜ਼ੋਰ ਕੇ ਬ੍ਰੇਕ ਲਗਾਈ ਜਦੋਂ ਸਾਡਾ ਬਚਾਅ ਹੋ ਗਿਆ ਜਿਹੜੀਆਂ ਰੇਲਿੰਗ ਆ ਦੀ ਉੱਤੇ ਗੱਡੀ ਚੜ ਗਈ ਸਾਡੀ ਇੱਕ ਸਾਈਡ ਦਾ ਟਾਇਰ ਫਟ ਤੇ ਗੱਡੀ ਉਹ ਵੀ ਸਾਡੇ ਵਿੱਚ ਵੱਜ ਕੇ ਜਿੱਦਾਂ Tata 407 ਵੀ ਦੂਜੇ ਪਾਸੇ ਨੂੰ ਫਲਟ ਗਈ ਤੇ ਸਾਡਾ ਚਲੋ ਇਹਨਾਂ ਬਚਾਉਗੇ ਕਾਫੀ ਆਪਾ ਹਾਈਟ ਤੇ ਖੜੇ ਆ ਥੱਲੇ ਡਿੱਗਣੋਂ ਬਚ ਗਏ ਪ੍ਰਮਾਤਮਾ ਦਾ ਲੱਖ ਲੱਖ ਸ਼ੁਕਰ ਆ ਅਸੀਂ ਦੋ ਜਾਨੇ ਸੀਗੇ ਸਾਡੀਆਂ ਜਾਨਾਂ ਬਚ ਗਈਆਂ ਸਾਨੂੰ ਕੋਈ ਮਤਲਬ ਕੋਈ ਇਹਦਾ ਕੋਈ ਗਿੱਲਾ ਸ਼ਿਕਵਾ ਨਹੀਂ ਆ ਚਲੋ ਜੋ ਹਾਦਸੇ ਹੁੰਦੇ ਰਹਿੰਦੇ ਆ ਪਰ ਫਿਰ ਵੀ ਜਿਹੜੇ ਡਰਾਈਵਰ ਆ ਇਹਨਾਂ ਦਾ ਥੋੜਾ ਧਿਆਨ ਰੱਖਣਾ ਚਾਹੀਦਾ ਜੇ ਇਹਨੇ ਸ਼ਾਇਦ ਟੰਬੋੜੀ ਲੜੀ ਜਾਂਦਾ ਇੱਕਦਮ ਸ਼ਾਇਦ ਗੱਡੀ ਮੋੜਤੀ ਆ ਆਪਣਾ ਪਚਾ ਕਰਨ ਲਈ ਸਾਈਡ ਤੇ ਹੁਣ ਸਾਨੂੰ ਨਹੀਂ ਪਤਾ ਕੀ ਹੋਇਆ ਕਿ ਨਹੀਂ ਇਹ ਤਾਂ ਹੁਣ ਜਿਹੜੇ ਆ ਮੌਕੇ ਤੇ ਟੀ ਜੋ ਜਿਹੜੀ ਸੜਕ ਸੁਰੱਖਿਆ ਟੀਮ ਹੈ ਇਹ ਹੀ ਤਾਂ ਉਹ ਹੀ ਦੱਸ ਸਕਦੇ ਨੇ ਕੀ ਹੋਇਆ ਕੀ ਨਹੀਂ ਕਿਉਂਕਿ ਉਹ ਹੀ ਇੱਥੋਂ ਦੇ ਅਫਸਰ ਨੇ ਸੰਤਾਂ ਹੁਣ ਆਪ ਨਹੀਂ ਪਤਾ ਇੱਥੇ ਸਾਡੀ ਜਾਨ ਬਚ ਗਈ ਸਾਨੂੰ ਇਹ ਪਰਮਾਤਮਾ ਦਾ ਸ਼ੁਕਰ ਹੈ ਸਰ ਤੁਸੀਂ ਕਿਧਰੋਂ ਕਿੱਧਰ ਨੂੰ ਜਾ ਰਹੇ ਸੀਗੇ ਮੈਂ ਸਰ ਪਟਿਆਲੇ ਤੋਂ ਆ ਰਹਿਆਂ ਸੀ ਹੁਸ਼ਿਆਰਪੁਰ ਨੂੰ ਜਾਣਾ ਸੀ ਕਿੰਨੇ ਵਜੇ ਹੈਪਨ ਹੋਇਆ ਜੀ ਸਰ ਕੋਈ ਤਕਰੀਬਨ 9:30 ਵਜੇ ਦੀ ਗੱਲ ਹੈ ਜੀ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਸਰ ਨਹੀਂ ਸਰ ਬਿਲਕੁਲ ਨਹੀਂ ਕਿਸੇ ਦੀ ਨਹੀਂ ਕੋਈ ਸੱਟ ਲੱਗੀ ਬੈਲਟਾਂ ਲਾਈਆਂ ਸੀ ਸੀਟ ਬੈਲਟਾਂ ਸਪੀਡ ਵੀ ਨਾਰਮਲ ਸੀ ਤਾਂ ਕਰਕੇ ਚਲੋ ਬਚਾ ਹੋ ਗਏ ਜੀ ਤੇ ਜਿਹੜੇ ਅੱਗੇ ਤੁਹਾਡੇ ਟੈਂਕ ਐਂਟਰ ਪਲਟਿਆ ਆ ਉਹਦੇ ਵਿੱਚ ਕੀ ਲੋਡ ਸੀਗਾ ਜੀ ਸਰ ਉਹਦੇ ਵਿੱਚ ਆਂਡੇ ਸੀਗੇ ਸਾਰੇ ਕੱਚੇ ਆ ਮਤਲਬ ਜਿਹੜੇ ਪੋਲਟਰੀ ਫਾਰਮ ਦਾ ਸਮਾਨ ਸੀਗਾ ਯਾਰ ਫਾਰਮ ਦਾ ਤੇ ਕੈਂਟਰ ਦੇ ਡਰਾਈਵਰ ਦਾ ਤਾਂ ਨਹੀਂ ਕੋਈ ਯਾਨੀ ਨੁਕਸਾਨ ਨਹੀਂ ਕੋਈ ਨੁਕਸਾਨ ਨਹੀਂ ਹੋਇਆ ਬਿਲਕੁਲ ਨਾਰਮਲ ਆ ਜੀ ਚਾਹਤ ਉਹਦੇ ਮੋਟਾ ਮੋਟਾ ਟੁੱਗ ਗਿਆ ਡੇਟਾ ਜਿਹਾ ਹੋ ਕੇ ਬੈਠਾ ਲਿਆ ਇਕਦਮ ਵਿਗਨ ਕਰਕੇ ਹਾਂ ਉਹਦੇ ਥੋੜੀਆਂ ਸੱਟਾਂ ਲੱਗੀਆਂ ਕਿਉਂਕਿ ਚਾਰ ਜਾਣੇ ਸੀਗੇ ਉਹ ਗੱਡੀ ਦੇ ਵਿੱਚ ਹਾਂਜੀ ਸਰ ਇੱਕ ਫਲੋਰ ਤੋਂ ਗੁਰਿਆ ਹਾਈਵੇ ਦੇ ਵਿਚਕਾਰ ਇੱਕ ਹਾਦਸਾ ਵਾਪਰਿਆ ਕੀ ਸਾਰਾ ਮਸਲਾ ਇਸ ਹਾਦਸੇ ਸੰਬੰਧੀ ਸਾਨੂੰ ERB 112 ਤੋਂ ਵੀ ਕਾਲ ਆ ਗਈ ਸੀ ਉਸ ਤੋਂ ਬਾਅਦ ਸਾਨੂੰ MDT ਡਿਵਾਈਸ ਤੋਂ ਵੀ ਮੈਸੇਜ ਮਿਲ ਗਿਆ ਸੀ ਵਿਥਿਨ 2 ਤੋਂ 3 ਮਿੰਟ ਚ ਅਸੀਂ ਮੌਕੇ ਤੇ ਪਹੁੰਚ ਗਏ ਮੌਕੇ ਤੇ ਜਾ ਕੇ ਅਸੀਂ ਦੇਖਿਆ ਇੱਕ ਫੋਰਚੂਨਰ ਗੱਡੀ ਅਤੇ ਇੱਕ Tata 407 ਕੈਂਟਰ ਜੋ ਕਿ ਫੋਰਚੂਨਰ ਗੱਡੀ ਸਾਈਡ ਦੇ ਲੱਗੀ ਰੇਲਿੰਗ ਦੇ ਵਿੱਚ ਫਸੀ ਹੋਈ ਸੀ ਅਤੇ Tata 407 ਕੈਂਟਰ ਜਿਹੜਾ ਆ ਉਹ ਬ੍ਰਿਜ ਦੇ ਉੱਪਰ ਹੀ ਪਲਟਿਆ ਹੋਇਆ ਸੀ ਜਿਹਦੇ ਵਿੱਚ ਅੰਡੇ ਲੋਡ ਸੰ ਤੇ ਸਰ ਇਹ ਕਿਧਰੋਂ ਜਾ ਰਹੇ ਸੀ ਕਿਧਰੋਂ ਕਿਧਰ ਨੂੰ ਜਾ ਰਹੇ ਸੀ ਇਹ ਕੈਂਟਰ ਵਾਲੇ ਲੁਧਿਆਣੇ ਤੋਂ ਜਲੰਧਰ ਜਾ ਰਹੇ ਸਨ ਤੇ ਜਿਹੜੇ ਫੋਰਚੂਨਰ ਵਾਲਾ ਓਨਰਸ ਗਿਆ ਉਹ ਪਟਿਆਲੇ ਤੋਂ ਹੁਸ਼ਿਆਰਪੁਰ ਜਾ ਰਹੇ ਸੀ ਡਰਾਈਵਰ ਦੇ ਦੱਸਣ ਦਾ ਕਿ ਉਹ ਕੈਂਟਰ ਦਾ ਡਰਾਈਵਰ ਸੀ ਉਹਦੇ ਦੱਸਣ ਦਾ ਕਿ ਉਹਦੇ ਕੋਈ ਹੱਥ ਦੇ ਉੱਪਰ ਪ੍ਰਿੰਟ ਵਗੈਰਾ ਲੜ ਗਏ ਜਿਸ ਕਾਰਨ ਉਹ ਹੜਬੜਾਚ ਉਸ ਦਾ ਸਟੀering ਅਨਬੈਲੈਂਸ ਹੋ ਗਿਆ ਤੇ ਉਹਦਾ ਜਿਹੜਾ ਕੈਂਟਰ ਆ ਓਵਰ ਬ੍ਰਿਜ ਦੇ ਉੱਪਰ ਪੱਟ ਗਿਆ ਪਿੱਛੋਂ ਆ ਰਹੀ ਫੋਰਚੂਨਰ ਵੀ ਉਸਦੇ ਵਿੱਚ ਟਕਰਾਈ ਤੇ ਉਹ ਉਹਨੂੰ ਬਚਾਉਂਦੇ ਹੋਏ ਸਾਈਡ ਤੇ ਲੱਗੀ ਰੇਲਿੰਗ ਦੇ ਉੱਪਰ ਸਟਕ ਹੋ ਗਈ। ਬੈਨਿਮਤ ਇਹ ਰਹੀ ਕਿ ਇਹ ਵਿੱਚ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ ਪਰ ਡਰਾਈਵਰ ਦੇ ਮਾਮੂਲੀ ਸੱਟਾਂ ਲੱਗੀਆਂ ਸੀ ਜਿਹਨੂੰ ਅਸੀਂ ਫਰਸਟ ایڈ ਦੇ ਦਿੱਤੀ। ਮੌਕੇ ਤੇ ਅਸੀਂ ਕੈਂਟਰ ਦੇ ਜਿਹੜਾ ਮਾਲਕ ਸੀ ਉਹਨਾਂ ਨੂੰ ਫੋਨ ਕਰਕੇ ਬੁਲਾਇਆ ਅਤੇ ਕ੍ਰੇਨ ਨੂੰ ਮਗਾ ਕੇ ਦੋਨੋਂ ਗੱਡੀਆਂ ਨੂੰ ਸਾਈਡ ਤੇ ਕਰਾਇਆ। ਥਾਣਾ ਫਲੋਰ ਤੋਂ ਐਸ.ਆਈ. ਗਵਿੰਦਰ ਸਿੰਘ ਜੀ ਨੂੰ ਸੂਚਿਤ ਕੀਤਾ ਜੋ ਮੌਕੇ ਤੇ ਪਹੁੰਚੇ ਅਗਲੀ ਕਾਰਵਾਈ ਵਾਸਤੇ ਥਾਣਾ ਫਲੋਰ ਉਹਨਾਂ ਨੂੰ ਭੇਜ ਦਿੱਤਾ ਗਿਆ ਜਿਵੇਂ ਦੋਨੇ ਗੱਡੀਆਂ ਦੇ ਚਾਲਕ ਸੀ ਉਹ ਥਾਣਾ ਫਲੋਰ ਪਹੁੰਚ ਗਏ ਜੋ ਰਿਪੋਰਟ ਔਨ ਪੁਆਇੰਟ